ਯੋਗ S H O Nirmal Singh ji, ਥਾਣਾ ਗੜ੍ਹਦੀਵਾਲਾ, ਤੇ ਬਹੁਤ ਸਤਿਕਾਰਯੋਗ ਉਹਨਾਂ ਦੇ ਨਾਲ ਆਏ ਬਲਬੀਰ ਸਿੰਘ ਜੀ, ਤਾਂ ਹੋਰ ਉਹਨਾਂ ਦੇ ਨਾਲ ਆਏ ਕੋਈ ਸੱਜਣ, ਤਾਂ ਸਤਿਕਾਰਯੋਗ ਨਗਰ ਨਿਵਾਸੀ ਬਾਘਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਨਗਰ ਵਿੱਚ S H O ਸਾਹਿਬ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਉਣ ਲਈ ਉਪਰਾਲਾ ਕੀਤਾ, ਮੈਂ ਸਮਝਦਾ ਬਹੁਤ ਸ਼ਲਾਘਾਯੋਗ ਉਪਰਾਲਾ। ਇਹ ਕੰਮ ਸਾਨੂੰ ਸਾਰੇ ਪਿੰਡਾਂ 'ਚ ਸਾਨੂੰ ਵੀ ਕਰਨੇ ਚਾਹੀਦੇ, ਤਾਂ ਸਾਨੂੰ ਪੁਲਿਸ ਦੀ ਵੀ, ਮਹਿਕਮੇ ਦੀ ਵੀ ਸਹਾਇਤਾ ਲੈਣੀ ਚਾਹੀਦੀ ਆ। ਬਹੁਤ ਵਧੀਆ ਗੱਲ ਸਾਡੇ ਲਈ ਇਹ ਆ, ਸਾਡੇ ਪਿੰਡ ਵਿੱਚ ਅਜੇ ਤੱਕ ਕੋਈ ਵੀ ਬੰਦਾ ਇੱਦਾਂ ਦਾ ਸਾਡੀ ਨਿਗਾਹ 'ਚ ਨਹੀਂ ਆਇਆ ਜਿਹੜਾ ਬੰਦਾ ਬੰਦਾ ਚਿੱਟਾ ਨਸ਼ਾ ਵੇਚਦਾ ਹੋਵੇ ਜਾਂ ਖਾਂਦਾ ਹੋਵੇ। ਮੈਂ ਸਮਝਦਾ ਜੇ ਸਾਡੇ ਧਿਆਨ 'ਚ ਆਊਗਾ ਤਾਂ ਅਸੀਂ ਜ਼ਰੂਰ ਤੁਹਾਡੀ ਮਦਦ ਕਰਾਂਗੇ, ਤਾਂ ਉਸ ਪਰਿਵਾਰ ਨੂੰ ਵੀ ਜ਼ਰੂਰ ਅਸੀਂ ਇਹ ਗੱਲ ਕਹਾਂਗੇ ਵੀ ਇਹਦੇ ਵਿੱਚ ਬਹੁਤ ਨੁਕਸਾਨ ਆ। ਬੰਦੇ ਦੀ ਬਹੁਤੀ ਲੰਬੀ ਜ਼ਿੰਦਗੀ ਨਹੀਂ ਹੁੰਦੀ। ਜਿਹੜਾ ਬੰਦਾ ਨਸ਼ਾ ਕਰਦਾ, ਉਹ ਬੰਦੇ ਦੀ ਜਦੋਂ ਨਸ਼ਾ ਕਰਨ ਲੱਗਦਾ, ਪੰਜ ਚਾਰ ਸਾਲ 'ਚ ਉਹ ਬੰਦਾ ਖਤਮ ਹੋ ਜਾਂਦਾ। ਤਦ ਕਰਕੇ ਅਸੀਂ ਆਪਣੇ ਸਾਰੇ ਬੱਚਿਆਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਹਾਂ, ਆਪਣੇ ਬੱਚਿਆਂ ਨੂੰ ਬਚਾਉਣ ਲਈ ਆਪਾਂ ਸਾਰੇ ਜਾਣੇ ਇੱਕ ਉਪਰਾਲਾ ਕਰੀਏ, ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।